ਗੁਰਾਇਆ ਇਲਾਕੇ ਵਿੱਚ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਬਿਨਾਂ ਟਲਦੇ ਹੋਏ ਦਿਖਾਈ ਨਹੀਂ ਦੇ ਰਹੇ, ਜਿਸ ਦੇ ਚੱਲਦੇ ਇਲਾਕਾ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਚੋਰੀ ਦਾ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਸ਼ਹਿਰ ਵਿੱਚ ਨਵੀਂ ਬਣਨ ਜਾ ਰਹੀ ਮੋਰਚਰੀ ਵਿਖੇ, ਜਿੱਥੇ ਕਿ ਉਦਘਾਟਨ ਤੋਂ ਪਹਿਲਾਂ ਹੀ ਚੋਰਾਂ ਨੇ ਨਵੇਂ ਜਨਰੇਟਰ ਦੀ ਬੈਟਰੀ ਹੀ ਚੋਰੀ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਮ ਲੁਭਾਇਆ ਪੁੰਜ ਨੇ ਦੱਸਿਆ ਕਿ ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਨਵੀਂ ਬਣੀ ਮੋਰਚਰੀ ਦੀ ਬਿਲਡਿੰਗ ਵਿੱਚ ਪਏ ਨਵੇਂ ਜਨਰੇਟਰ ਨੂੰ ਜਦੋਂ ਚਾਲੂ ਕਰਨ ਲੱਗੇ ਤਾਂ ਦੇਖਿਆ ਕਿ ਉਸ ਦੀ ਨਵੀਂ ਬੈਟਰੀ ਹੀ ਗਾਇਬ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਮੋਰਚਰੀ ਲਈ ਬਿਲਡਿੰਗ ਬਣਾਈ ਸੀ ਜੀ। ਕਮਰਾ ਨਗਰ ਕੌਂਸਲ ਨੇ ਬਣਾ ਦਿੱਤਾ ਸੀਗਾ ਜੀ। 5 ਲੱਖ ਰੁਪਈਆ ਕਿਸੇ ਪਿੰਡ ਦੇ ਜ਼ਿਮੀਂਦਾਰ ਨੇ ਦਿੱਤਾ ਸੀਗਾ ਜੀ। ਤੇ ਜਨਰੇਟਰ 2 ਲੱਖ ਦਾ ਜਨਰੇਟਰ ਲਿਆ ਸੀ, ਬਾਕੀ ਟਾਈਲਾਂ ਦਰਵਾਜ਼ੇ ਲਵਾਤੇ ਜੀ।
ਠੀਕ ਹੈ ਜੀ।
ਹੁਣ ਅੱਜ ਜਨਰੇਟਰ ਚਾਲੂ ਕਰਨ ਲੱਗੇ ਤਾਂ ਵਿੱਚੋਂ ਬੈਟਰੀ ਹੈ ਨਹੀਂ, ਚੋਰ ਚੋਰੀ ਕਰਕੇ ਲੈ ਗਏ ਜੀ।
ਅੱਛਾ, ਲੌਕ ਵਗੈਰਾ ਤੋੜ ਕੇ ਲੈ ਗਏ ਜੀ?
ਹਾਂਜੀ ਹਾਂ, ਲੌਕ ਤੋੜ ਤੋੜ ਕੇ ਜੀ।
ਅੱਛਾ, ਨਵੀਂ ਬੈਟਰੀ ਸੀ, ਹਲੇ ਚਲਾਇਆ ਵੀ ਨਹੀਂ?
ਨਹੀਂ, ਹਲੇ ਚੱਲਿਆ, ਚਾਲੂ ਕਰਨ ਆਏ ਸੀਗੇ ਜਨਰੇਟਰ ਵਾਲੇ ਜੀ।
ਅੱਛਾ ਜੀ।
ਨਾ, ਜਲੰਧਰੋਂ ਜੀ।
ਠੀਕ ਹੈ ਜੀ।
ਪਹਿਲਾਂ ਉਹ ਚਾਲੂ ਕਰਦੇ ਹੈ ਨਾ ਜੀ, ਫੇਰ ਗਾਹਾਂ ਸ਼ੁਰੂ। ਕੱਲ੍ਹ ਤੇਲ ਪਵਾਇਆ ਜੀ।
ਅੱਛਾ ਜੀ, ਤੇ ਇੱਥੇ ਕੋਈ ਚੌਂਕੀਦਾਰ ਵਗੈਰਾ ਵੀ ਹੁੰਦਾ ਜੀ?
ਚੌਕੀਦਾਰ ਇਹਨੂੰ ਦਿੱਤੀ ਸ਼ਮਸ਼ਾਨ ਘਾਟ ਵਾਲੇ ਨੂੰ ਚਾਬੀ, ਲੈ ਲਾ ਸਾਲਿਆ, ਇੱਥੇ ਸੌਂ ਜਿਆ ਕਰ।
ਅੱਛਾ ਜੀ, ਤੇ ਉਹ ਅੰਦਰ ਸੌਂਦਾ ਜੀ ਉਹ?
ਨਹੀਂ, ਸੌਂਦਾ ਹੀ ਨਹੀਂ ਸੀ ਜੀ, ਉੱਥੇ ਸ਼ਮਸ਼ਾਨ ਘਾਟ ਹੀ ਪਿਆ ਰਿਹਾ ਜੀ।
ਅੱਛਾ ਜੀ, ਤੇ ਫਿਰ ਪਤਾ ਤੁਹਾਨੂੰ ਤੁਸੀਂ ਜਦੋਂ ਚਲਾਣ ਆਏ ਉਦੋਂ ਪਤਾ
ਸਵੇਰੇ ਜਿਹੜੇ ਚਾਲੂ ਕਰਨ ਵਾਲਾ ਆਇਆ ਉੱਥੋਂ ਉਦੋਂ।
ਅੱਛਾ ਜੀ।
ਤੇ ਸਵੇਰੇ ਰਾਜੂ ਨੂੰ ਮੈਂ ਕਿਹਾ ਜਾ ਚਾਲੂ ਕਰਿਆ ਜੀ।
ਠੀਕ ਹੈ ਜੀ।
ਉਹ ਰਾਜੂ ਵੀ ਨਹੀਂ ਆਇਆ ਜੀ। ਉਹ ਚਾਲੂ ਕਰਨ ਵਾਲਾ ਕਹਿੰਦਾ ਵਿੱਚ ਬੈਟਰੀ ਹੈ ਨਹੀਂ ਜੀ।
ਅੱਛਾ ਜੀ।
ਉਹਨੂੰ ਭੇਜ ਦਿੱਤਾ ਜੀ।
ਜਨਰੇਟਰ ਕਦੋਂ ਦਾ ਆਇਆ ਜੀ ਇਹ?
ਇਹ ਡੇਢ ਕੁ ਮਹੀਨਾ ਹੋ ਗਿਆ ਜੀ।
ਤੇ ਆਏ ਆਪਾਂ ਮਤਲਬ ਅੱਜ ਆਏ ਤਾਂ ਪਤਾ
ਨਹੀਂ ਨਹੀਂ, ਅਸੀਂ ਵਿੱਚ ਵੀ ਆਉਂਦੇ ਰਹੇ, ਜਿੱਦਾਂ ਫਰਸ਼ ਲੱਗਦਾ ਸੀ, ਆਹ ਰਾਜ ਮਿਸਤਰੀ ਇੱਟਾਂ ਮੰਗਾਈਆਂ ਸੀ।
ਉਦੋਂ ਹੈਗੇ ਸੀ ਚਾਲੂ?
ਉਦੋਂ ਸੀਗੀ ਜੀ।
ਠੀਕ ਹੈ।
ਜਿੱਦਣ ਲਹਾਇਆ ਉਦਣ ਵੀ ਸੀਗੇ ਨਾਲ, ਆ ਕੇ ਲਹਾ ਕੇ ਗਏ।
ਕਿੰਨੇ ਕੁ ਦੀ ਬੈਟਰੀ ਦਾ ਨੁਕਸਾਨ ਹੈ ਜੀ ਇਹ?
ਬੈਟਰੀ ਦਾ 15 ਕੁ ਹਜ਼ਾਰ ਦਾ ਹੋਣਾ ਹੀ ਆ ਜੀ।
ਤੇ ਪੁਲਿਸ ਨੂੰ ਦੱਸ ਦਿੱਤਾ ਜੀ?
ਨਹੀਂ, ਹਾਲੇ ਨਹੀਂ, ਉਹਨਾਂ ਨੇ ਦੱਸਿਆ ਹੀ ਆ ਜੀ।
ਠੀਕ ਹੈ।
ਗੁਰਾਇਆ ਇਲਾਕੇ ਵਿੱਚ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਬਿਨਾਂ ਟਲਦੇ ਹੋਏ ਦਿਖਾਈ ਨਹੀਂ ਦੇ ਰਹੇ, ਜਿਸ ਦੇ ਚੱਲਦੇ ਇਲਾਕਾ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਚੋਰੀ ਦਾ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਸ਼ਹਿਰ ਵਿੱਚ ਨਵੀਂ ਬਣਨ ਜਾ ਰਹੀ ਮੋਰਚਰੀ ਵਿਖੇ, ਜਿੱਥੇ ਕਿ ਉਦਘਾਟਨ ਤੋਂ ਪਹਿਲਾਂ ਹੀ ਚੋਰਾਂ ਨੇ ਨਵੇਂ ਜਨਰੇਟਰ ਦੀ ਬੈਟਰੀ ਹੀ ਚੋਰੀ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਮ ਲੁਭਾਇਆ ਪੁੰਜ ਨੇ ਦੱਸਿਆ ਕਿ ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਨਵੀਂ ਬਣੀ ਮੋਰਚਰੀ ਦੀ ਬਿਲਡਿੰਗ ਵਿੱਚ ਪਏ ਨਵੇਂ ਜਨਰੇਟਰ ਨੂੰ ਜਦੋਂ ਚਾਲੂ ਕਰਨ ਲੱਗੇ ਤਾਂ ਦੇਖਿਆ ਕਿ ਉਸ ਦੀ ਨਵੀਂ ਬੈਟਰੀ ਹੀ ਗਾਇਬ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਮੋਰਚਰੀ ਲਈ ਬਿਲਡਿੰਗ ਬਣਾਈ ਸੀ ਜੀ। ਕਮਰਾ ਨਗਰ ਕੌਂਸਲ ਨੇ ਬਣਾ ਦਿੱਤਾ ਸੀਗਾ ਜੀ। 5 ਲੱਖ ਰੁਪਈਆ ਕਿਸੇ ਪਿੰਡ ਦੇ ਜ਼ਿਮੀਂਦਾਰ ਨੇ ਦਿੱਤਾ ਸੀਗਾ ਜੀ। ਤੇ ਜਨਰੇਟਰ 2 ਲੱਖ ਦਾ ਜਨਰੇਟਰ ਲਿਆ ਸੀ, ਬਾਕੀ ਟਾਈਲਾਂ ਦਰਵਾਜ਼ੇ ਲਵਾਤੇ ਜੀ।
ਹੁਣ ਅੱਜ ਜਨਰੇਟਰ ਚਾਲੂ ਕਰਨ ਲੱਗੇ ਤਾਂ ਵਿੱਚੋਂ ਬੈਟਰੀ ਹੈ ਨਹੀਂ, ਚੋਰ ਚੋਰੀ ਕਰਕੇ ਲੈ ਗਏ ਜੀ।
ਅੱਛਾ, ਲੌਕ ਵਗੈਰਾ ਤੋੜ ਕੇ ਲਗਾਏ ਜੀ?
ਹਾਂਜੀ ਹਾਂਜੀ ਹਾਂ, ਲੋਕ ਤੋੜ ਤੋੜ ਕੇ ਜੀ।
ਅੱਛਾ, ਨਵੀਂ ਬੈਟਰੀ ਸੀ, ਹਲੇ ਚਲਾਇਆ ਵੀ ਨਹੀਂ ਸੀ?
ਨਹੀਂ, ਹਲੇ ਚੱਲਿਆ, ਚਾਲੂ ਕਰਨ ਆਏ ਸੀਗੇ ਜਨਰੇਟਰ ਵਾਲੇ ਜੀ।
ਅੱਛਾ ਜੀ।
ਨਾ ਜਲੰਧਰੋਂ ਜੀ।
ਠੀਕ ਹੈ ਜੀ।
ਪਹਿਲਾਂ ਉਹ ਚਾਲੂ ਕਰਦੇ ਹਨ ਜੀ, ਫੇਰ ਗਾਹਾਂ ਸ਼ੁਰੂ। ਕੱਲ ਤੇਲ ਪਵਾਇਆ ਜੀ।
ਅੱਛਾ ਜੀ, ਤੇ ਇੱਥੇ ਕੋਈ ਚੌਂਕੀਦਾਰ ਵਗੈਰਾ ਵੀ ਹੁੰਦਾ ਜੀ?
ਚੌਕੀਦਾਰ ਇਹਨੂੰ ਦਿੱਤੀ ਸ਼ਮਸ਼ਾਨ ਘਾਟ ਵਾਲੇ ਨੂੰ ਚਾਬੀ, ਲੈ ਲਾ ਸਾਲਿਆ, ਇੱਥੇ ਸੌਂ ਜਿਆ ਕਰ।
ਅੱਛਾ ਜੀ, ਤੇ ਉਹ ਅੰਦਰ ਸੌਂਦਾ ਜੀ ਉਹ?
ਨਹੀਂ, ਸੌਂਦਾ ਹੀ ਨਹੀਂ ਸੀ ਜੀ, ਉੱਥੇ ਸ਼ਮਸ਼ਾਨ ਘਾਟੇ ਪਿਆ ਰਿਹਾ ਜੀ।
ਅੱਛਾ ਜੀ, ਤੇ ਫਿਰ ਪਤਾ ਤੁਹਾਨੂੰ ਤੁਸੀਂ ਜਦੋਂ ਚਲਾਣ ਆਏ ਉਦੋਂ ਪਤਾ ਲੱਗਾ?
ਸਵੇਰੇ ਜਿਹੜੇ ਚਾਲੂ ਕਰਨ ਵਾਲਾ ਆਇਆ ਉੱਥੋਂ ਉਦੋਂ।
ਅੱਛਾ ਜੀ।
ਤੇ ਸਵੇਰੇ ਰਾਜੂ ਨੂੰ ਮੈਂ ਕਿਹਾ ਜਾ ਚਾਲੂ ਕਰਿਆ ਜੀ।
ਠੀਕ ਹੈ ਜੀ।
ਉਹ ਰਾਜੂ ਵੀ ਨਹੀਂ ਆਇਆ ਜੀ। ਉਹ ਚਾਲੂ ਕਰਨ ਵਾਲਾ ਕਹਿੰਦਾ ਵਿੱਚ ਬੈਟਰੀ ਹੈ ਨਹੀਂ ਜੀ।
ਅੱਛਾ ਜੀ, ਤੇ ਕਦੋਂ ਦਾ ਜਨਰੇਟਰ ਕਦੋਂ ਦਾ ਆਇਆ ਜੀ ਇਹ?
ਉਹਨੂੰ ਭੇਜ ਦਿੱਤਾ ਇਹ ਦੋ ਡੇਢ ਕੁ ਮਹੀਨਾ ਹੋ ਗਿਆ ਜੀ।
ਤੇ ਆਏ ਆਪਾਂ ਮਤਲਬ ਅੱਜ ਆਏ ਤਾਂ ਪਤਾ ਲੱਗਾ?
ਨਹੀਂ ਨਹੀਂ, ਅਸੀਂ ਵਿੱਚ ਵੀ ਆਉਂਦੇ ਰਹੇ, ਜਿੱਦਾਂ ਫਰਸ਼ ਲੱਗਦਾ ਸੀ, ਆਹ ਰਾਜ ਮਿਸਤਰੀ ਇੱਟਾਂ ਮੰਗਾਈਆਂ ਸੀ ਉਦੋਂ ਸੀਗੀ ਜੀ।
ਉਦੋਂ ਹੈਗੇ ਸੀ ਚਾਲੂ?
ਜਿੱਦਣ ਲਹਾਇਆ ਉਦੋਂ ਵੀ ਸੀਗੇ ਨਾਲ, ਆ ਕੇ ਲਵਾ ਕੇ ਗਏ।
ਠੀਕ ਹੈ ਜੀ। ਕਿੰਨੇ ਕੁ ਦੀ ਬੈਟਰੀ ਦਾ ਨੁਕਸਾਨ ਹੈ ਜੀ ਇਹ?
ਬੈੱਡ ਦਾ 15,000 ਦਾ ਹੋਣਾ ਹੀ ਆ ਜੀ।
ਤੇ ਪੁਲਿਸ ਨੂੰ ਦੱਸ ਦਿੱਤਾ ਜੀ?
ਨਹੀਂ, ਹਾਲੇ ਨਹੀਂ, ਉਹਨਾਂ ਨੇ ਦੱਸਿਆ ਹੀ ਆ ਜੀ।
ਹੂੰ ਹੂੰ, ਠੀਕ ਹੈ।